ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਘੁੱਗੀ ਬਾਰੇ। ਘੁੱਗੀ ਇੱਕ ਅਜਿਹਾ ਪੰਛੀ ਹੈ ਜਿਹੜਾ ਕਿ ਇੰਡੀਆ ਅਤੇ ਪਾਕਿਸਤਾਨ, ਬੰਗਲਾਦੇਸ਼ ਅਤੇ ਹੋਰ ਵੀ ਨੇੜੇ-ਨੇੜੇ ਵਾਲੇ ਦੇਸ਼ਾਂ ਵਿੱਚ ਪਾਇਆ ਜਾਂਦਾ ਹੈ। ਇਹ ਪੰਛੀ ਆਮ ਤੌਰ 'ਤੇ ਸਾਡੇ ਘਰਾਂ ਵਿੱਚ ਅਤੇ ਖੇਤਾਂ ਵਿੱਚ ਪਾਇਆ ਜਾਂਦਾ ਹੈ ਅਤੇ ਇਹ ਫਸਲ ਦੇ ਦਾਣੇ ਅਤੇ ਹੋਰ ਛੋਟੀਆਂ-ਮੋਟੀਆਂ ਚੀਜ਼ਾਂ ਨੂੰ ਖਾ ਲੈਂਦਾ ਹੈ। ਇਹ ਪੰਛੀ ਕੀੜੇ ਮਕੌੜੇ ਨਹੀਂ ਖਾਂਦਾ ਅਤੇ ਇਹ ਪੰਛੀ ਬਹੁਤ ਭੋਲਾ ਹੁੰਦਾ ਹੈ। ਇਹ ਜ਼ਿਆਦਾਤਰ ਇਨਸਾਨਾਂ ਦੇ ਲਾਗੇ ਬੰਨੇ ਹੀ ਰਹਿੰਦਾ ਹੈ ਅਤੇ ਇਹ ਪੰਛੀ ਸਾਡੀ ਫਸਲ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾਉਂਦਾ। ਇਸ ਪੰਛੀ ਦੇ ਗਲ ਵਿੱਚ ਇੱਕ ਮਾਲਾ ਪਈ ਹੁੰਦੀ ਹੈ ਅਤੇ ਇਸ ਦੀਆਂ ਅੱਖਾਂ ਬਹੁਤ ਸੋਹਣੀਆਂ ਹੁੰਦੀਆਂ ਹਨ। ਇਹ ਪੰਛੀ ਵੇਖਣ ਨੂੰ ਕਬੂਤਰ ਵਰਗਾ ਹੀ ਲੱਗਦਾ ਹੈ ਅਤੇ ਇਹ ਪੰਛੀ ਘਰਾਂ ਵਿੱਚ ਅਤੇ ਛੋਟੇ-ਛੋਟੇ ਰੁੱਖਾਂ 'ਤੇ ਹੀ ਆਪਣਾ ਆਲ੍ਹਣਾ ਬਣਾਉਂਦੇ ਹਨ। ਸੋ ਸਾਨੂੰ ਚਾਹੀਦਾ ਹੈ ਅਜਿਹੇ ਪੰਛੀਆਂ ਨੂੰ ਬਚਾਉਣਾ ਚਾਹੀਦਾ ਹੈ ਅਤੇ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ।